ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਦੁਬਾਰਾ ਆਪਾਂ ਪਹੁੰਚਾਂਗੇ ਪੱਤੋਂ ਹੀਰਾ ਸਿੰਘ ਸੁਸਾਇਟੀ ਦੇ ਵਿੱਚ, ਤੇ ਇੱਥੇ ਬਈ ਬੋਲੀ ਹੈਗੀ, ਖੁੱਲੀ ਬੋਲੀ ਹੈ, ਕੋਈ ਵੀ ਬੋਲੀ ਆ ਕੇ ਦੇ ਸਕਦਾ। ਖੇਤੀਬਾੜੀ ਸੰਦਾਂ ਦੀ ਜਿਹੜੀ ਇੱਥੇ ਨਿਲਾਮੀ ਹੋ ਰਹੀ ਹੈ, ਤੇ ਹੈਗੇ ਨੇ ਚਾਰ ਪੰਜ ਸੰਦ। ਬਾਕੀ ਤੁਹਾਨੂੰ ਲਾਈਵ ਦਿਖਾਉਣੇ ਹਨ ਕੀ ਰੇਟ ਦੇ ਵਿੱਚ ਇੱਥੇ ਜਿਹੜੇ ਸੰਦ ਨੇ ਉਹ ਵਿਕਦੇ ਨੇਗੇ। ਵੀਡੀਓ ਨਾਲ ਜੁੜੇ ਰਹੋ। ਤੇ ਕਾਫੀ ਵੀਰ ਪਹੁੰਚੇ ਹੋਏ ਨੇ ਇੱਥੇ, ਜਿਵੇਂ ਇੱਕ ਤਾਂ ਆਹ ਬਾਈ ਰੇਹ ਦਾ ਚੱਕਣ ਵਾਲਾ ਆਸੂ ਵਰਗੇ ਪਹੁੰਚੇ ਹੋਏ ਕਹਿੰਦੇ ਇੱਥੇ। ਹੂੰ
ਤੇ ਬਾਈ ਦਾ ਜਿਵੇਂ ਇਹ ਵਾਲੀ ਚੀਜ਼ ਹੈ ਨਾ ਲੋਡਰ, ਇਹ ਕਿੰਨੇ ਦਾ? ਪੰਜ। ਹੈਪੀ ਸੀਡਰ ਦਾ ਰੇਟ ਕਿੰਨੇ ਤੋਂ ਸ਼ੁਰੂ?
ਹੈਪੀ ਸੀਡਰ ਦਾ ਰੇਟ ਜਿਹੜਾ ਹੈਗਾ ਗਾ ਉਹ ਹੈਗਾ ਤੇਤੀ ਸੌ ਪਝੱਤਰ ਰੁਪਏ।
ਤੇਤੀ ਸੌ ਪਝੱਤਰ ਰੁਪਏ ਤੋਂ ਸ਼ੁਰੂ ਆ।
ਹਾਂ, ਗੋਲਡਨ ਪੰਜਾਬ ਇਹ ਕੰਪਨੀ ਦਾ ਇਹ।
ਤੇ ਅੱਗੇ ਬਈ ਮੱਕੀ ਵਾਲੀ, ਤੇ ਮੱਕੀ ਵਾਲੀ ਮਸ਼ੀਨ?
ਦੋ ਨੇ ਹੈਪੀ ਸੀਡਰ। ਇਹ ਮਤਲਬ ਚੌਵੀ ਹਜ਼ਾਰ ਦੇ ਲਵੇ ਆ ਰੇਟ ਇਹਦਾ।
ਹਾਂ, ਚੌਵੀ ਹਜ਼ਾਰ ਦਾ ਰੇਟ ਹੈ ਇਹਦਾ।
ਤੇ ਅਗਲਾ ਵੀ ਜਿਹੜਾ ਹੈਪੀ ਸੀਡਰ ਉਹਦਾ ਵੀ ਇਹੀ ਰੇਟ ਹੈਗਾ ਤੇਤੀ ਸੌ ਪਝੱਤਰ।
ਉਹਦਾ ਵੀ ਇਹੀ ਰੇਟ ਆ,
ਤੇ ਇਹਦਾ ਆ ਗਿਆ ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ ਰੁਪਈਆ। ਇਹ ਲੋਡਰ ਕਹਿੰਦੇ ਨੇ ਇਹਨੂੰ, ਕੀ ਚੀਜ਼ ਹੈ ਇਹ?
ਹੈਂ, ਹਾਂ, ਰੇਜ ਆ ਚੱਕਣ ਵਾਲਾ ਉਹੀ ਚੀਜ਼ ਆ ਗਿਆ ਉਹ
ਲੋਡਰ ਜਾਂ ਰੇਹ ਚੱਕਣਾ ਲੋਡਰ ਜਿਹਾ ਆ ਗਿਆ।
ਉਸ ਤੋਂ ਬਾਅਦ ਚ ਲੋਡਰ ਦੀ ਬੋਲੀ ਦੇਣੀ ਹੈ, ਜੇ ਕਿਸੇ ਬੰਦੇ ਨੇ ਉਹਦੀ ਬੋਲੀ ਦੇਣੀ ਹੈ ਤਾਂ ਸਿਕਿਉਰਿਟੀ ਜਮ੍ਹਾਂ ਕਰਵਾ ਦਿਓ।
ਉਧਰ। ਲਓ ਜੀ,
ਲਓ ਜੀ,
ਮੱਕੀ ਵਾਲੀ ਮਸ਼ੀਨ ਦੀ ਬੋਲੀ ਹੈ ਜਿਹੜੀ ਕੈਂਸਲ ਹੋ ਗਈ ਆ।
ਲੈ ਵੀ ਕੈਂਸਲ ਹੋ ਗਈ ਇਹ।
ਕਾਹਦੀ ਬੋਲੀ ਕੈਂਸਲ ਹੋ ਗਈ? ਮੱਕੀ ਵਾਲੀ ਮਸ਼ੀਨ
ਇਹ ਕਿੰਨਾ ਰੇਟ ਦੀ ਇਹਦਾ ਜੀ?
ਚੌਵੀ ਹਜ਼ਾਰ ਰੁਪਏ ਜੀ।
ਚੌਵੀ ਹਜ਼ਾਰ ਰੇਟ ਸੀਗਾ। ਇਹਦੇ ਵੀ ਕਿਸੇ ਨੇ ਬੋਲੀ ਨਹੀਂ ਦਿੱਤੀ, ਤਾਂ ਕਰਕੇ ਇਹ ਬੋਲੀ ਹੈ ਜਿਹੜੀ ਕੈਂਸਲ ਹੋ ਗਈ।
ਕੈਂਸਲ ਹੋ ਗਈ ਬਈ।
ਤੇ ਅੱਗੇ ਕਾਹਦੀ ਬੋਲੀ ਜੀ ਹੁਣ ਉਹਦੀ? ਆਹ ਲੋਡਰ ਦੀ ਹੈ ਨਾ, ਇਹਦਾ ਪੰਜ ਹਜ਼ਾਰ ਰੁਪਈਆ ਕੀਮਤ ਹੈਗੀ। ਕਿਉਂ ਆਸ਼ੂ, ਕਿਵੇਂ ਗੱਲ
ਨਹੀਂ ਨਹੀਂ, ਕੁਛ ਨਹੀਂ ਇਹਨਾਂ ਕੋਲ ਬਾਈ, ਹਜੇ ਹਜੇ ਨਹੀਂ ਵੇਚਦੇ।
ਹੈ? ਕਿੰਨੇ ਦਾ ਲਏਗਾ ਇਹਨੂੰ ਫਿਰ?
ਬਾਈ ਨੂੰ ਲੱਗਿਆ ਲੋਡਰ
ਹੈ ਚਾਰ ਹਜ਼ਾਰ ਰੁਪਈਆ,
ਚਾਰ ਹਜ਼ਾਰ ਦਾ।
ਹੈਂ,
ਚਾਰ ਹਜ਼ਾਰ
ਹਜ਼ਾਰ ਰੁਪਈਆ ਡਿਸਕਾਊਂਟ
ਮੱਕੀ ਵਾਲੀ ਮਸ਼ੀਨ ਦੀ ਲਾਈ ਨਹੀਂ ਬੋਲੀ।
ਉਹ ਕੀ ਆ ਯਾਰ, ਬੋਲੀ ਵਾਰ ਰੇਟ ਹੀ ਬਾਹਲਾ, ਚੌਦਾਂ ਪੰਦਰਾਂ ਹਜ਼ਾਰ ਰੁਪਈਆ ਤਾਂ ਜਾਇਜ਼ ਆ ਵੀ ਉਹਦੇ ਦਸ ਹਜ਼ਾਰ ਤੋਂ ਉੱਤੇ ਹੀ ਲੱਗ ਜਾਣਾ।
ਸਹੀ ਗੱਲ, ਬਿਲਕੁਲ ਠੀਕ ਹੈ
ਹੈਪੀ ਸੀਡਰਾਂ ਦੀ ਭਾਈ ਤੇਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਦੀ ਕੀਮਤ ਆ ਸਰਕਾਰੀ।
ਜੀ।
ਕਿਸੇ ਨੇ ਬੋਲੀ ਦੇਣੀ ਹੈ ਤਾਂ ਸਿਕਿਉਰਿਟੀ ਜਮ੍ਹਾਂ ਕਰਵਾ ਸਕਦਾ।
ਜੀ। ਲਓ ਜੀ, ਜਿਹੜਾ ਤੇਤੀ ਹਜ਼ਾਰ ਰੁਪਈਆ ਦੀ ਸਰਕਾਰੀ ਕੀਮਤ ਰੱਖੀ ਆ, ਤੇਤੀ ਹਜ਼ਾਰ ਚਾਰ ਸੌ ਹੈ ਜੀ,
ਤੇਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਜੀ।
ਸੱਤ ਸੌ ਪੰਜਾਹ ਰੁਪਏ।
ਸੱਤ ਸੌ ਪੰਜਾਹ।
ਲਓ ਜੀ, ਜਿਹੜੀ ਪਹਿਲਾਂ ਵਾਲੀ ਬੋਲੀ ਸੀ ਉਹਦਾ ਵੀ ਰੇਟ ਇਹੀ ਸੀ।
ਆ ਜਾ ਉਹਨਾਂ ਨੂੰ ਦੇਖਦੇ ਹਾਂ।
ਤੇ ਦੇਖਦੇ ਹਾਂ ਜੀ ਇਹਨੂੰ ਕਿੰਨੀ ਬੋਲੀ ਲੱਗਦੀ ਆ। ਤੇ ਮੱਕੀ ਵਾਲੀ ਜਿਹੜੀ ਮਸ਼ੀਨ ਆ ਉਹਦੀ ਬੋਲੀ ਕੈਂਸਲ ਕੀਤੀ।
ਬੋਲੀ ਹੋਈ ਕੈਂਸਲ ਕਿਉਂਕਿ ਜ਼ਿਆਦਾ ਰੇਟ ਸੀਗਾ ਸੰਦਾਂ ਦਾ, ਚਾਰ ਸੰਦ ਸੀਗੇ, ਕਿਸੇ ਵੀ ਭਰਾ ਨੇ ਰੇਟ ਨਹੀਂ ਲਾਇਆ, ਤਾਂ ਕਰਕੇ ਬੋਲੀ ਕੈਂਸਲ ਹੋਈ ਹੈ। ਦੁਬਾਰਾ ਬੋਲੀ ਹੋਵੇਗੀ।